ਆ ਸਾਡੀ ਮੋਟਰ ਲੱਗੀ ਵੀ ਸਵੇਰੇ ਸਵੇਰੇ ਸਬਜ਼ੀ ਚੀਰਨ। ਆਹ ਦੇਖ ਲਓ, ਇਹ ਲੱਗੀ ਵੀ ਸਬਜ਼ੀ ਚੀਰਨ, ਚਾਹ ਰੱਖੀ ਬੈਠੀ ਕੋਲੇ ਤੇ ਇੱਧਰ ਆ ਸਾਡੀ ਗਾਜੀ ਹੈਗੀ, ਝਾੜੂ ਚੱਕੀ ਬੈਠੀ ਹੈ, ਮੂੰਹ ਕਰ ਲੈਣੇ ਜਾਣ ਕੇ ਪਰੇ ਨੂੰ। ਤੇ ਆ ਸਾਡਾ ਪਾਵਾ ਤੇ ਇੱਧਰ ਸਾਡਾ Kartik ਬੈਠਾ ਮੰਜੇ ਤੇ। ਓ ਹੈਲੋ ਚੂਹੇ, ਹਾਂ ਮੰਜੇ ਤੇ ਬੈਠਾ ਹੈ Kartik, ਮੰਜੇ ਤੇ ਬੈਠਾ ਹੈ। ਹੈਂ Kartik ਸਾਹਿਬ ਬੈਠੇ ਸਾਡੇ ਮੰਜੇ ਤੇ। ਹੈਲੋ, ਅੱਜ ਤਾਂ ਮੰਜੇ, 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 ਮੰਜੇ। ਆ ਹੈਗਾ ਜੀ ਦਾ ਮੋਟਰਸਾਈਕਲ ਤੇ ਆਪਾਂ ਬੱਚਾ ਪਾਰਟੀ ਦਿਖਾਉਣਾ ਤੁਹਾਨੂੰ। ਚੱਲਦੇ ਬਾਹਰ ਤੇ ਆ ਵੇਖੀ ਸਾਡੀ ਬੱਚਾ ਪਾਰਟੀ ਅੱਜ ਪੂਰੀ ਵੇਖ ਘਰੇ ਹੈਗੀ। ਤੇ ਆ ਸਾਡਾ ਪਾਵਾ ਦੇਖ ਬੈਠਾ ਨਾ ਟੌਰ ਨਾਲ। ਆ ਚੂਹੀ ਤੇ ਸਾਡਾ ਇਹ, ਇਹਨਾਂ ਨੇ ਧੂਈ ਬਾਲੀ ਸੀ, ਧੁੱਪੇ ਨਹੀਂ ਨਿਕਲੀ ਪਈ ਹੈ। ਮੰਜਾ ਡਾਹ ਰੱਖਿਆ ਬਾਹਰ, ਅੱਗ ਸੇਕਦੇ ਸੀਗੇ ਤਾਂ ਕਰਕੇ। ਤੇ ਉਧਰ ਸਾਡੀ ਹੈਗੀ ਏਕਮ ਲੱਗੀ ਪਈ ਹੈ, ਰੱਸੀ ਚ ਟੱਪੀ ਜਾਂਦੀ ਹੈ ਤੇ ਟੱਪਦੀ ਫਿਰ ਖੜ ਗਈ। ਹੁਣ ਟੱਪ ਰੱਸੀ, ਦੇਖ ਆਹ ਰੱਸੀ ਟੱਪੀ ਜਾਂਦੀ ਹੈਗੀ, ਸ਼ਾਬਾਸ਼, ਫਿਰ ਖੜ ਗਈ, ਥੱਕ ਗਈ, ਦੇਖਿਆ? ਟੱਪ, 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 ਰੱਸੀ ਟੱਪ। ਤੇ ਆ ਸਾਡੀ ਕੌਣ ਆ ਇਹ? ਕਮੜੀ ਸਟਾਈਲੋ, ਕਿਵੇਂ ਬੈਠੀ ਹੈ, ਕੀ ਹੋ ਗਿਆ?
ਮਰਨੇ ਆ, ਪੁੱਠੇ ਕੰਮ ਨਾ ਕਰਿਆ ਕਰ, ਸਵੇਰੇ ਹੀ ਲੱਗ ਜਾਣਾ।
ਸਵੇਰੇ ਲੱਗ ਜਾਣਾ। ਰਾਤ ਹੈਪੀ ਬਰਥਡੇ ਸੀਗਾ, ਖਵਾਇਆ ਤਾਂ ਨਹੀਂ ਕੁਛ। ਮੁੱਕਰੇ ਖਾਣ ਪੀਣ ਤੋਂ, ਪਤਾ ਹੀ ਸੀ ਮੈਨੂੰ। ਤੇ ਬਸ ਉਹ ਖੜ ਗਈ। ਚੱਲ ਰੱਸੀ ਟੱਪ, ਟੱਪਦੀ ਨੀ ਰੱਸੀ ਨੂੰ, ਥੱਕ ਗਈ ਬਸ। ਚੱਲ, ਉਹ ਉਹਦੀ ਵੀਡੀਓ ਬਣਾਈ ਤੇ ਮੈਂ ਇਹਦੀ ਬਣਾਈ ਜਾਂਦਾ। ਕਮਾਲ ਵਾਲੀ ਗੱਲ ਹੀ ਨਾ ਸਾਡੀ। ਘੈਂਟ ਵਾਲਾ ਸੀਨ ਹੀ ਨਾ, ਆ ਵੇਖ। ਚਲੋ ਕੋਈ ਨੀ। Kartik ਤੁਰੇ ਫਿਰਦੇ ਆ। Kartik ਇੱਧਰ ਆ। ਸਾਡਾ Kartik, ਅਸੀਂ ਹੈਗੇ ਹਾਂ ਇਕੱਠੇ ਅੱਜ। ਤੇ ਆ ਸਾਡਾ ਇੱਕ ਹੈਗਾ ਆ, ਬਾਹਲੀ ਤੇਜ਼ ਤਗੜੀ ਚੀਜ਼ ਹੈ ਇਹ। ਮੈਂ ਤੇ Kartik ਜਾਈ ਜਾਂਦੇ ਅਸੀਂ ਦੋਨੇ। ਤੇ ਦੇਖੋ ਇੱਧਰ ਕਿੰਨੇ ਪਸ਼ੂ ਪਸ਼ੂ ਬੈਠੇ ਆ, ਬਚੋ ਇਹਨਾਂ ਤੋਂ, ਤਾਂ ਕਰਕੇ ਆਪਾਂ ਚੱਲਦੇ ਆ ਪਿੰਡ 'ਚ। ਚਲੋ ਤੇ ਚਲੋ ਜੀ, ਚੱਲਦੇ ਆਪਾਂ ਉਹਨਾਂ ਦੇ ਦੂਜੇ ਘਰੇ, ਸਾਡੀ ਗਾਚੀ ਘਰੇ, ਦੇਖਦੇ ਆ ਜਾ ਕੇ ਕੀ ਕਰਦੇ ਆ। ਚਲੋ। Kartik ਲੈ ਕੇ ਆ ਗਿਆ ਆਪਾਂ ਇੱਧਰਲੇ ਘਰੇ। ਤੇ ਰਾਹ ਚ ਆਈ ਜਾਂਦੇ ਸੀ, ਆ ਦੇਖ ਲੈ, ਘੁੱਟਣ ਚ ਵੜ ਗਿਆ। ਇਹ ਸਾਡੇ ਘੋਟੇ ਦਾ ਸ਼ੌਕੀਨ ਆ, ਹਾਂ ਜਾਣਾ ਉਹਨੇ ਮੇਰੇ ਨਾਲ ਹੀ ਹੈ। ਤੇ ਇੱਧਰ ਸਾਡੀ ਭੂਆ ਦੀਆਂ ਬਣੀਆਂ ਅੱਖਾਂ, ਚੱਲ ਕੋਈ ਨਹੀਂ, ਵਧੀਆ ਗੱਲ ਹੈ। ਤੇ ਆਹ ਸਾਡੀ ਗਾਚੀ, ਤੂੰ ਅੱਗੇ ਕੱਲ ਰੌਲਾ ਪਾਈ ਜਾਂਦੀ ਸੀ ਕਿ ਸਫਾਈ ਨਹੀਂ ਕੀਤੀ, ਸਫਾਈ ਨਹੀਂ। ਹੁਣ ਦੱਸ ਕਿੱਥੋਂ ਕੀਤੀ ਅੱਜ?
ਸਾਰੇ ਕਰਤੀ ਅੱਜ ਤਾਂ ਮੈਂ।
ਕਿੱਥੋਂ ਕੀਤੀ? ਪਿਆ ਤਾਂ ਨਹੀਂ ਹੈ ਕੁਛ।
ਪਿਆ ਕਿੱਥੋਂ?
ਤੇ ਹੋਰ?
ਕਮਰੇ 'ਚ।
ਤੇ ਆ ਸਾਡਾ ਬਾਡੀ ਬਿਲਡਰ ਡੋਲੇ, ਡੋਲੇ ਦਿਖਾਈ, ਦਿਖਾ ਤਾਂ ਸਹੀ। ਚੱਕ ਬਾਹੂਬਲੀ। ਕਟੱਪਾ ਸਾਡੀ ਫਸਲ ਹੋਈ ਜਾਂਦੀ ਹੈਗੀ। ਤੇ ਹੁਣ ਤੂੰ ਕਿਸੇ ਸਕੂਲ ਨਹੀਂ ਗਿਆ ਜਾਂ ਐਤਵਾਰ ਸੱਚ ਨਾ? ਚੱਲ ਕੋਈ ਨਹੀਂ, ਇਹ ਵੀ ਚੰਗੀ ਗੱਲ ਹੈ। ਤੇ ਸਾਡਾ ਕਾਲੂ ਸੁੱਤਾ ਪਿਆ। ਜਾਣਾ ਕਿੱਥੇ ਵੈਸੇ ਤੂੰ?
ਕਿਤੇ ਨਹੀਂ।
ਹੋਰ?
ਖੁੱਲੇ ਜਿਹੇ ਲੀੜੇ, ਮੈਂ ਕਿਹਾ ਕੋਈ ਹੋਰ ਪਾ ਲੈਂਦੀ ਹਾਂ।
ਅੱਛਾ, ਤੇ ਚਲੋ ਇੱਧਰ ਦੇਖਦੇ ਆਂ। ਆ ਇਹਨਾਂ ਲੱਗੇ ਖੇਡਣਾ, ਇਹਨਾਂ ਨਾਲ ਖੇਡਦਾ। ਇੱਧਰ ਆ ਲੱਗ ਗਿਆ ਇਹਦੇ ਨਾਲ ਖੇਡਣਾ, ਗਾਚੀ ਨਾਲ। ਇਹ ਹਾਂ, ਖੇਡੀ ਜਾਣਾ ਤੂੰ, ਖੇਡ ਲੈ। ਘਰੇ ਆ ਫਤਿਹ ਲੱਗਿਆ ਬਸ ਸਾਈਕਲ ਲੈ ਕੇ ਤੁਰਿਆ ਫਿਰਦਾ। ਤੇ ਆਹ ਸਾਡਾ ਪਾਵਾ ਪਤੰਗ ਉੱਡਾ, ਪਤੰਗ ਤੇ ਉੱਡਾ ਆਪ ਹੈ, ਪਤੰਗ ਲੈ ਕੇ ਤੁਰਿਆ ਫਿਰਦਾ। ਚਲੋ ਤੇ ਆਪਾਂ ਚੱਲਦੇ ਆਂ ਘਰੇ। ਵੇਖ ਲੈ, ਜ਼ੁਲਫਾਂ ਸਵਾਰੀ ਜਾਂਦੀ ਭਾਬੀ।
ਲੈ ਦੱਸ, ਪਰਾਂ
ਤੇ ਉਹ ਸਾਡੀ ਚਟਨੀ ਹੈ ਤੇ ਆ ਸਾਡਾ ਕੱਟਾ ਹੈ। ਚਲੋ, ਤੇ ਆਪਣਾ ਬਾਈਕ ਖੜਾ ਇੱਥੇ, ਚੱਲਦੇ ਹਾਂ। ਘਰੇ ਆ ਕੇ ਤੇ ਸਾਡੀ ਬੱਗਾ ਜੀ ਬਾਹਰ ਆ ਗਈ ਤੇ ਆ ਸਾਡਾ ਚੁਕੰਦਰ ਘੋਟਾ ਆ ਵੇ, ਆ ਜਾਊ ਹੁਣ ਤਾਂ ਸਿੱਧਾ ਉੱਥੇ ਜਾਊਗਾ। ਤੇ ਆ ਮੋਟੋ ਨੇ ਸਾਡੀ ਕੱਢਾ ਕੁੰਡ ਤੇ ਆਪਾਂ ਖਾਣਾ ਰੋਟੀ ਤੇ ਫਿਰ ਹੁੰਨੇ ਰੈਡੀ ਡੱਬਵਾਲੀ ਲਈ। ਤੇ ਲਓ ਜੀ, ਆਪਾਂ ਚੱਲ ਰਹੇ ਹਾਂ ਡੱਬਵਾਲੀ। ਤੇ ਆ ਡੱਬਵਾਲੀ ਸੜਕ ਜਾਂਦੇ ਆਪਾਂ ਰੋਜ਼, ਕੰਟੀਨ ਵਾਲੀ ਸੜਕ ਹੈ। ਧੁੱਪ ਵੀ ਕਾਫੀ ਤੇਜ਼ ਹੈ, ਠੰਡ ਵੀ ਹੈਗੀ ਹੈ, ਠੰਡਾ ਠੰਡਾ ਮੌਸਮ ਹੈ। ਤੇ ਆਪਾਂ ਪਹੁੰਚਦੇ ਡੱਬਵਾਲੀ। ਆਪਾਂ ਆਏ ਸੀਗੇ ਡੱਬਵਾਲੀ ਤੇ ਅੱਜ ਹੈਗਾ ਸੰਡੇ ਤੇ ਆਪਾਂ ਜਾਣਾ ਵਾਪਸ। ਕਾਰ ਬਾਜ਼ਾਰ ਸਾਹਮਣੇ, ਮੌਸਮ ਬਹੁਤ ਵਧੀਆ। ਚਲੋ ਚੱਲਦੇ ਹਾਂ ਘਰੇ।